ਕਈ ਲੋਕ ਨਾ ਆਪਣੀ ਆਦਤ ਤੋਂ ਬੜੇ ਮਜਬੂਰ ਹੁੰਦੇ ਨੇ। ਉਹਨਾਂ ਨੂੰ ਜਿੰਨਾ ਮਰਜ਼ੀ ਚੁੱਪ ਕਰਾ ਲਓ, ਲੇਕਿਨ ਉਹਨਾਂ ਨੇ ਨਾ ਐਨੀ ਆਦਤ ਫੜੀ ਹੁੰਦੀ ਆ, ਇਹ ਮਾਹੌਲ ਨਹੀਂ ਦੇਖਦੇ ਕਿ ਕਿੱਥੇ ਕੀ ਬੋਲਣਾ, ਕਿੱਥੇ ਕੀ ਨਹੀਂ ਬੋਲਣਾ। ਉਹਨਾਂ ਨੇ ਕੋਈ ਸ਼ਗਨਾਂ ਦੇ ਦਿਨ ਵੀ ਨਾ ਇਹੋ ਜਿਹੀ ਬੇਸ਼ਗਨੀ ਜਿਹੀ ਗੱਲ ਕਰ ਦੇਣੀ ਆ, ਜਿਵੇਂ ਆਪਾਂ ਕਹਿੰਦੇ ਆ ਕਿ ਮੁਰਦਾ ਬੋਲੇ ਕੱਫਣ ਪਾੜੇ, ਹੈਨਾ, ਉਹ ਕੰਮ ਕਰਦੇ ਨੇ। ਉਹਨਾਂ ਨੂੰ ਨਹੀਂ ਪਤਾ ਹੁੰਦਾ ਜਮਾਂ, ਆਪਾਂ ਇਹ ਕਹਿ ਸਕਦੇ ਕਿ ਬੋਲਣ ਦੀ ਅਕਲ ਨਹੀਂ ਹੁੰਦੀ ਜਾਂ ਉਹਨਾਂ ਨੂੰ ਆਦਤ ਇੰਨੀ ਮਾੜੀ ਪੈ ਚੁੱਕੀ ਹੁੰਦੀ ਆ, ਉਹ ਬੋਲੇ ਬਿਨਾਂ ਰਹਿ ਨਹੀਂ ਸਕਦੇ। ਲੈ ਸੁਣੋ, ਇਹੋ ਜਿਹੀ ਇੱਕ ਗੱਲ ਦੱਸਦੀ ਆ। ਇੱਕ ਬੁੜੀ ਹੁੰਦੀ ਆ, ਬੁੜੀ ਬਹੁਤ ਜ਼ਿਆਦਾ ਪੁੱਠਾ ਬੋਲਦੀ ਆ ਤੇ ਉਹਨੂੰ ਕੋਈ ਵੈਸੇ ਵੀ ਗੱਲ ਪੁੱਛਦਾ ਨਾ, ਉਹਨੇ ਅੱਗੋਂ ਖਾਣ ਨੂੰ ਪੈਣਾ। ਕੋਈ ਵੀ ਇਹੋ ਜਿਹੀ ਗੱਲ ਕਹਿ ਦੇਣੀ ਵੀ ਬਸ ਪੱਟੀ ਮੇਸੀ ਕਰ ਦਿੰਦੀ ਆ ਬੰਦੇ ਦੀ। ਹੁਣ ਬੁੜੀ ਦੇ ਪੋਤੇ ਦਾ ਵਿਆਹ ਆ ਜਾਂਦਾ, ਸਾਰੇ ਸਲਾਹ ਬਣਾਉਂਦੇ ਨੇ ਕਿ ਬੇਬੇ ਨੂੰ ਨਾ ਇੱਕ ਕਮਰੇ 'ਚ ਬੰਦ ਕਰ ਦੋ, ਵੀ ਨਹੀਂ ਇਹਨੇ ਤਾਂ ਬੋਲਦੇ ਫਿਰੀ ਜਾਣਾ, ਇਹ ਨਹੀਂ ਪਤਾ ਕਿਹੜੇ ਰਿਸ਼ਤੇਦਾਰ ਨੂੰ ਕੀ ਕਹਿ ਜਾਵੇ ਤੇ ਵਿਆਹ ਦੇ ਵਿੱਚ ਰੰਗ ਦੇ ਵਿੱਚ ਭੰਗ ਪਾ ਦੇਵੇ। ਚਲੋ ਜੀ, ਬੇਬੇ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰ ਦਿੰਦੇ ਨੇ। ਹੁਣ ਸਾਰੇ ਜਿਹੜੇ ਸ਼ਗਨ ਵਿਹਾਰ ਨੇ ਉਹ ਆਰਾਮ ਨਾਲ ਨੇਪਰੇ ਚੜ੍ਹ ਜਾਂਦੇ ਆ। ਹੁਣ ਜਦੋਂ ਸਾਰੇ ਸ਼ਗਨ ਹੋ ਜਾਂਦੇ ਨੇ ਤਾਂ ਉਹ ਕਹਿੰਦੇ ਨੇ ਵੀ ਲੈ ਹੁਣ ਮੁੰਡਾ ਘੋੜੀ ਚੜ੍ਹਨ ਲੱਗਿਆ, ਵੀ ਇੱਕ ਵਾਰੀ ਤਾਂ ਬੇਬੇ ਨੂੰ ਮੂੰਹ ਦਿਖਾ ਦਈਏ, ਅੱਜ ਫੇਰ ਵੀ ਚੱਲ ਵਿਆਹ ਵਾਲਾ ਦਿਨ ਹੈ। ਹੁਣ ਬੇਬੇ ਦੇ ਕਮਰੇ ਦਾ ਜੰਦਾ ਖੋਲ੍ਹਦੇ ਨੇ, ਪੋਤਾ ਜਾ ਕੇ ਬੇਬੇ ਦੇ ਪੈਰੀਂ ਹੱਥ ਲਾਂਦਾ। ਬੇਬੇ ਮੂੰਹ ਕੰਨੀ ਦੇਖਦੀ ਆ ਉਹਦੇ, ਕਹਿੰਦੀ ਬੇਟਾ ਜਾਣਿਆ ਬੇ ਸੇਰਾ ਤਾਂ ਫੂਕ ਲੈਂਦਾ, ਅੱਜ ਤੇਰਾ ਵਿਆਹ। ਲੈ ਬਈ ਸਾਰੇ ਇੱਕ ਦੂਜੇ ਦੇ ਮੂੰਹ ਕੰਨੀ ਦੇਖਣ ਲੱਗ ਜਾਂਦੇ ਨੇ ਵੀ ਬੇਬੇ ਤਾਂ ਅੱਜ ਫੇਰ ਨਹੀਂ ਚੁੱਪ ਰਹੀ, ਐਨੇ ਫੇਰ ਬੇਸ਼ਗਨੀ ਗੱਲ ਕਰਤੀ। ਉਹ ਫੇਰ ਉਹਨੂੰ ਦਰਵਾਜ਼ਾ ਬੰਦ ਕਰ ਦਿੰਦੇ ਨੇ, ਫੇਰ ਜੰਦਾ ਲਾ ਦਿੰਦੇ ਨੇ। ਸੋ ਇਹੋ ਜਿਹੀ ਕਈ ਲੋਕਾਂ ਦੀ ਆਦਤ ਹੁੰਦੀ ਆ, ਉਹਨਾਂ ਨੂੰ ਜਿੰਨਾ ਮਰਜ਼ੀ ਚੁੱਪ ਕਰਾ ਲਓ ਤੇ ਪਰ ਉਹ ਚੁੱਪ ਨਹੀਂ ਕਰਦੇ, ਉਹਨਾਂ ਨੇ ਆਪ ਦੀ ਗੱਲ ਕਹਿ ਹੀ ਦੇਣੀ ਹੁੰਦੀ ਆ। ਜਿਵੇਂ ਕਹਿੰਦੇ ਨੇ ਨਾ, ਚੁਗਲਖੋਰ ਨੂੰ ਭਾਵੇਂ ਲੱਖ ਰੋਕੀਏ ਪਰ ਗੱਲ ਕਹਿੰਦਿਆਂ ਕਹਿੰਦਿਆਂ ਵੀ ਕਹਿ ਜਾਂਦਾ। ਸੋ ਇਹ ਉਹਨਾਂ ਦੀ ਗੱਲ ਹੁੰਦੀ ਆ, ਕੁਛ ਮਾੜੀਆਂ ਆਦਤਾਂ ਨੇ ਜਿਹੜੀਆਂ ਉਹਨਾਂ ਨੂੰ ਪੈ ਚੁੱਕੀਆਂ ਹੁੰਦੀਆਂ। ਹੁਣ ਮਾੜੀਆਂ ਆਦਤਾਂ ਬਹੁਤ ਜ਼ਿਆਦਾ ਲੋਕਾਂ ਨੂੰ ਵੀ ਹੁੰਦੀਆਂ ਨੇ। ਆਮ ਅਸੀਂ ਦੇਖਦੇ ਹਾਂ, ਜਿਹੜੀ ਆਦਤ ਇੱਕ ਵਾਰੀ ਪੈ ਜਾਂਦੀ ਆ ਉਹ ਕਹਿੰਦੇ ਹਟਦੀ ਨਹੀਂ ਹੁੰਦੀ। ਵਾਰਿਸ ਸ਼ਾਹ ਆਦਤਾਂ ਨਾ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਕਹਿੰਦੇ ਬੰਦੇ ਨੂੰ ਜਿਹੜੀਆਂ ਆਦਤਾਂ ਪੈ ਜਾਂਦੀਆਂ ਨੇ, ਚਾਹੇ ਉਹ ਚੰਗੀਆਂ ਹੋਣ, ਚਾਹੇ ਉਹ ਮਾੜੀਆਂ ਹੋਣ, ਚਾਹੇ ਐਬ ਹੋਣ, ਉਹ ਜਦੋਂ ਤੱਕ ਬੰਦਾ ਮਰਦਾ ਨਹੀਂ ਨਾ, ਉਹਦਾ ਸਾਥ ਨਹੀਂ ਛੱਡਦੇ, ਉਹਦੇ ਨਾਲ ਹੀ ਜਾਂਦੇ ਨੇ। ਭਾਵੇਂ ਕਹਿੰਦੇ ਉਹਦੇ ਸਰੀਰ ਦੇ ਟੁਕੜੇ ਵੀ ਕਰ ਦੋ ਤਾਂ ਵੀ ਉਹਦੀਆਂ ਆਦਤਾਂ ਨੇ ਜਿਹੜੀਆਂ ਖਤਮ ਨਹੀਂ ਹੁੰਦੀਆਂ।
ਹੁਣ ਕਈਆਂ ਨੂੰ ਕੀ ਆਦਤ ਹੁੰਦੀ ਆ, ਇੱਧਰ ਦੀ ਗੱਲ ਉੱਧਰ ਕਰ ਦੇਣੀ, ਹੈਨਾ, ਜਾਂ ਬਿਨਾਂ ਮਤਲਬ ਗਵਾਂਢੀਆਂ ਨੂੰ ਪਰੇਸ਼ਾਨ ਕਰਨਾ। ਜ਼ਰੂਰੀ ਨਹੀਂ ਕੋਈ ਬਹੁਤ ਵੱਡੀ ਗੱਲ ਕਰਨਗੇ ਤਾਂ ਹੀ ਗਵਾਂਢੀ ਪਰੇਸ਼ਾਨ ਹੋਣਗੇ। ਹੁਣ ਛੋਟੀਆਂ-ਛੋਟੀਆਂ ਆਦਤਾਂ ਵੀ ਮਾੜੀਆਂ ਆਦਤਾਂ ਪਈਆਂ ਹੁੰਦੀਆਂ ਕਈਆਂ ਨੂੰ। ਜਿਵੇਂ ਮੰਨ ਲਓ ਦੋ ਘਰ ਨੇ, ਹੈਨਾ, ਗਵਾਂਢੀ ਨੂੰ ਪਰੇਸ਼ਾਨ ਕਰਨ ਦਾ ਤਰੀਕਾ ਦੱਸਦੀ ਹਾਂ ਕਿਵੇਂ ਲੋਕ ਬਹਾਨੇ ਬਹਾਨੇ ਪਰੇਸ਼ਾਨ ਕਰਦੇ ਨੇ। ਉੱਚੀ ਆਵਾਜ਼ 'ਚ ਟੀਵੀ ਲਾ ਦੇਣਾ ਵੀ ਗਵਾਂਢੀਆਂ ਦੇ ਘਰ 'ਚ ਵੀ ਇੰਨੀ ਆਵਾਜ਼ ਜਾਵੇ ਕਿ ਉਹ ਡਿਸਟਰਬ ਹੋਣ। ਇਹ ਉਹਨਾਂ ਨੂੰ ਪਰੇਸ਼ਾਨ ਕਰਨ ਵਾਸਤੇ ਆਦਤਾਂ ਨੇ, ਹੋਰ ਕੁਝ ਨਹੀਂ ਹੈਗਾ। ਉੱਚੀ ਆਵਾਜ਼ 'ਚ ਟੀਵੀ ਸੁਣਨੇ ਬਿਨਾਂ ਹੀ ਮਤਲਬ, ਹਨਾ, ਉੱਚੀ ਉੱਚੀ ਘਰ 'ਚ ਰੌਲਾ ਪਾਉਣਾ, ਦੂਜੇ ਲੋਕਾਂ ਨੂੰ ਪਰੇਸ਼ਾਨ ਕਰਨਾ, ਨੋਇਸ ਪੋਲੂਸ਼ਨ ਕਰਨਾ। ਤੇ ਹੋਰ ਵੀ ਜਿਵੇਂ ਆਪਣੇ ਬਾਹਰ ਦਾ ਕੂੜਾ ਇਕੱਠਾ ਕਰਕੇ, ਜਨਾਨੀਆਂ ਨੂੰ ਤਕਰੀਬਨ ਆਦਤ ਹੁੰਦੀ ਹੈ, ਗਵਾਂਢੀ ਦੇ ਬਾਰ 'ਚ ਸਿੱਟ ਦੇਣਾ, ਇਹ ਮਾੜੀ ਆਦਤ ਆ, ਹਨਾ। ਵੀ ਤੁਸੀਂ ਦੇਖੋ, ਜੇ ਤੁਸੀਂ ਆਪਣੇ ਘਰ 'ਚ ਸਫਾਈ ਕਰ ਰਹੇ ਹੋ ਤਾਂ ਗਵਾਂਢੀ ਦਾ ਵੀ ਘਰ ਸਾਫ਼ ਰਹਿਣ ਦਿਓ, ਉਹਦਾ ਬਾਰ ਵੀ ਸਾਫ਼ ਹੋਣਾ ਚਾਹੀਦਾ। ਜਾਣ ਜਾਣ ਕੇ ਝਾੜੂ ਨਾਲ ਕੂੜਾ ਸਾਰਾ ਇਕੱਠਾ ਕਰਕੇ ਦੂਜੇ ਦੇ ਬਾਰ 'ਚ ਸਿੱਟ ਦੇਣਾ, ਜਿਨ੍ਹਾਂ ਪਿੱਛੇ ਕਾਫੀ ਵਾਰੀ ਲੜਾਈ ਵੀ ਹੋ ਜਾਂਦੀ ਆ। ਪਾਣੀ ਦੀਆਂ ਬਾਲਟੀਆਂ ਚੱਕ ਚੱਕ ਕੇ ਦੂਜਿਆਂ ਦੇ ਮਾਰੀ ਜਾਣੀਆਂ ਬਾਰਾਂ 'ਚ, ਜਦੋਂ ਕਿ ਪਾਣੀ ਤਾਂ ਪਹਿਲਾਂ ਹੀ ਧਰਤੀ 'ਚ ਖਤਮ ਹੁੰਦਾ ਜਾ ਰਿਹਾ। ਇਹ ਮਾੜੀਆਂ ਆਦਤਾਂ ਨੇ। ਬਾਲਟੀਆਂ ਦੀਆਂ ਬਾਲਟੀਆਂ ਸਿੱਟਣਗੀਆਂ ਗਲੀ 'ਚ, ਪਤਾ ਨਹੀਂ ਜਿਵੇਂ ਕਿਵੇਂ ਮਿੱਟੀ ਦੇ ਢੇਰ ਪਏ ਨੇ, ਪਤਾ ਨਹੀਂ ਕੀ ਹੋਇਆ ਇੱਥੇ। ਸੋ ਇਹ ਸਾਰੀਆਂ ਮਾੜੀਆਂ ਆਦਤਾਂ ਨੇ, ਇਹ ਦੂਜਿਆਂ ਨੂੰ ਪਰੇਸ਼ਾਨ ਕਰਨ ਲਈ ਨੇ, ਹੈਨਾ। ਆਪਾਂ ਆਰਾਮ ਨਾਲ ਵੀ ਇਹ ਕੰਮ ਕਰ ਸਕਦੇ ਹਾਂ, ਕੂੜਾ ਸਿੱਟ ਕੇ ਆਪਣਾ ਸਾਈਡ ਤੇ ਵੀ ਲਾ ਸਕਦੇ ਹਾਂ। ਜਦੋਂ ਹੁਣ ਆਪਾਂ ਨੇ ਲੈਣਾ ਹੀ ਪੰਗਾ, ਆਪਾਂ ਨੂੰ ਆਦਤ ਹੀ ਮਾੜੀ ਪਈ ਹੋਈ ਆ, ਤਾਂ ਫਿਰ ਆਪਾਂ ਕਿਵੇਂ ਸੁਧਾਰ ਸਕਦੇ ਹਾਂ? ਹੁਣ ਕਈਆਂ ਨੂੰ ਕੀ ਆਦਤ ਹੁੰਦੀ ਆ, ਚਾਹੇ ਬੰਦਿਆਂ ਦੀ ਗੱਲ ਲਾ ਲਾਂ ਮੈਂ, ਚਾਹੇ ਬੀਬੀਆਂ ਦੀ ਗੱਲ ਲਾ ਲਾਂ। ਬੰਦੇ ਕਈ ਇਕੱਠੇ ਹੋ ਕੇ ਬਹਿਣਗੇ, ਕਿਸੇ ਜਾਂਦੇ ਨੂੰ ਵੈਸੇ ਹੀ ਬਾਜ ਮਾਰ ਲੈਣਗੇ, ਉਹ ਗੱਲ ਸੁਣੀ। ਕਿਸੇ ਦੇ ਵੀ ਘਰ ਦੇ ਬੰਦੇ ਨੂੰ, ਮੈਂ ਫੋਰ ਐਗਜ਼ਾਮਪਲ ਤੁਹਾਨੂੰ ਦੇ ਰਹੀ ਹਾਂ, ਸਾਰੇ ਪਿੰਡ ਦੇ ਉਹ ਤੋਂ ਸੀਆਈਡੀ ਲੈ ਲੈਣਗੇ, ਫਲਾਣੇ ਦੇ ਕੀ ਹੋਇਆ, ਢਮਕਾਣੇ ਦੇ ਕੀ ਹੋਇਆ। ਐਵੇਂ ਹੀ ਹੁਣ ਬੀਬੀਆਂ ਕਰਦੀਆਂ ਨੇ, ਟੋਲਾ ਬਣਾ ਕੇ ਬਹਿ ਜਾਣਗੀਆਂ ਕਿਤੇ ਵੀ, ਜਾਂ ਬਾਹਰ 'ਚ ਬਹਿ ਜਾਣਗੀਆਂ ਜਾਂ ਕਿਤੇ ਵੀ ਲਾ ਲਓ, ਹੈਨਾ, ਕਿਉਂਕਿ ਬੈਠਣ ਦੀ ਕਿਹੜਾ ਕੋਈ ਇੱਕ ਜਗ੍ਹਾ ਫਿਕਸ ਹੁੰਦੀ ਆ। ਤੇ ਆਨੇ ਬਹਾਨੇ ਗਵਾਂਢੀਆਂ ਦੇ ਬੱਚਿਆਂ ਨੂੰ ਜਾਂ ਕਿਸੇ ਨੂੰ ਵੀ ਲਾ ਲਓ, ਜਿਹਦੇ ਤੱਕ ਉਹ ਸੀਆਈਡੀ ਲੈ ਸਕਦੀਆਂ ਨੇ, ਬਾਜ ਮਾਰਨੀਆਂ, ਉਹ ਕਾਕੇ ਉਰੇ ਆਈਂ, ਫਲਾਣੇ ਦੇ ਘਰ ਕੀ ਹੋ ਗਿਆ, ਢਮਕਾਣਿਆਂ ਦੇ ਘਰ ਕੀ ਹੋ ਗਿਆ, ਨਾ ਉਹਨਾਂ ਦੀ ਬੁੜੀ ਉੱਚੀ ਉੱਚੀ ਕਾਹਨੂੰ ਬੋਲਦੀ ਸੀ, ਉਹਨਾਂ ਦੇ ਘਰ ਕਾਹਤੋਂ ਲੜਾਈ ਹੋ ਗਈ। ਸੋ ਪੂਰੀ ਉਹਨਾਂ ਦੀ ਸੀਆਈਡੀ ਲੈਣੀ, ਜਦੋਂ ਕਿ ਉਸ ਬੰਦੇ ਨਾਲ ਉਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ ਜਿਹਦੇ ਬਾਰੇ ਉਹ ਪੁੱਛਦੀਆਂ ਹੁੰਦੀਆਂ ਨੇ। ਕਈ ਵਾਰੀ ਤਾਂ ਇਦਾਂ ਹੁੰਦਾ ਉਹਨਾਂ ਦੀ ਬਣਦੀ ਨਹੀਂ ਹੁੰਦੀ ਉਹਨਾਂ ਨਾਲ ਜਿਨ੍ਹਾਂ ਦੀ ਉਹ ਸੀਆਈਡੀ ਲੈਂਦੇ ਆ, ਉਹਨਾਂ ਨਾਲ ਲੜਾਈ ਹੋਈ ਹੁੰਦੀ ਆ, ਫੇਰ ਵੀ ਉਹਦੀ ਸੀਆਈਡੀ ਲੈਣਗੀਆਂ, ਕੀ ਹੋ ਗਿਆ ਉਹਨਾਂ ਦੇ ਘਰ, ਉਹਨਾਂ ਦੀ ਨੂੰਹ ਕਾਹਤੋਂ ਬੋਲਦੀ ਸੀ, ਹੈ ਕੱਲੀ ਤੁਰੀ ਜਾਂਦੀ ਸੀ। ਸੋ ਆਨੇ ਬਹਾਨੇ ਉਹਨਾਂ ਨੇ ਗੱਲ ਚੋਂ ਗੱਲ, ਗੱਲ ਚੋਂ ਗੱਲ ਕੱਢ ਹੀ ਲੈਣੀ ਆ। ਕਿਉਂ? ਕਿਉਂਕਿ ਉਹ ਆਦਤ ਤੋਂ ਮਜਬੂਰ ਨੇ। ਆਦਤਾਂ ਨਹੀਂ ਬਦਲਦੀਆਂ ਹੁੰਦੀਆਂ।
ਸੋ ਇਹ ਛੋਟੀਆਂ-ਛੋਟੀਆਂ ਗੱਲਾਂ ਨੇ, ਪਰ ਇਹਨਾਂ ਦਾ ਧਿਆਨ ਰੱਖਣਾ ਚਾਹੀਦਾ ਸਾਨੂੰ। ਅਸੀਂ ਇੰਨੀਆਂ ਮਾੜੀਆਂ ਆਦਤਾਂ ਪਾ ਲੈਂਦੇ ਹਾਂ। ਹੁਣ ਜ਼ਰੂਰੀ ਨਹੀਂ ਸਾਰਿਆਂ ਨੂੰ ਮਾੜੀਆਂ ਆਦਤਾਂ ਹੁੰਦੀਆਂ ਨੇ, ਕਈਆਂ ਨੂੰ ਚੰਗੀਆਂ ਆਦਤਾਂ ਵੀ ਹੁੰਦੀਆਂ ਨੇ। ਉਹ ਚੰਗੀਆਂ ਆਦਤਾਂ ਵੀ ਨੇ ਜਿਹੜੀਆਂ ਕਈ ਵਾਰੀ ਉਹ ਵੀ ਮਰਵਾ ਦਿੰਦੀਆਂ ਨੇ। ਹੁਣ ਫੋਰ ਐਗਜ਼ਾਮਪਲ ਮੈਂ ਆਪਦੀ ਦੇ ਦਿੰਨੀ ਆ। ਹੁਣ ਜਿਵੇਂ ਮੈਨੂੰ ਆਦਤ ਹੈ, ਇਹਨੂੰ ਵੀ ਮੈਂ ਮਾੜੀ ਆਦਤ ਹੀ ਕਹਿ ਸਕਦੀ ਹਾਂ, ਹਰ ਇੱਕ ਦਾ ਭਲਾ ਕਰਨ ਦੀ, ਹਰ ਇੱਕ ਦੇ ਬਾਰੇ ਸੋਚਣ ਦੀ ਆਦਤ। ਇਹ ਵੀ ਕੋਈ ਮੈਂ ਸੋਚਦੀ ਹਾਂ, ਆਪਾਂ ਤਾਂ ਕਹਿੰਦੇ ਹਾਂ ਕਿ ਚੰਗੀ ਆਦਤ ਆ, ਪਰ ਦੇਖਿਆ ਜਾਵੇ ਵੀ ਅੱਜ ਕੱਲ੍ਹ ਮਾੜੀ ਆਦਤ ਬਣਦੀ ਜਾ ਰਹੀ ਹੈ। ਕਿਉਂ? ਲੈ ਸੁਣ ਲਓ। ਆਪਾਂ ਕਿਸੇ ਦਾ ਚੰਗਾ ਕਰਦੇ ਹਾਂ, ਕਿਸੇ ਦੀ ਹੈਲਪ ਕਰਦੇ ਹਾਂ, ਬੰਦਾ ਆਪਾਂ ਨੂੰ ਭੁੱਲ ਜਾਂਦਾ ਕਰਵਾ ਕੇ, ਆਪ ਦਾ ਮਤਲਬ ਕੱਢਿਆ ਤੇ ਸਾਈਡ ਤੇ ਹੋ ਗਿਆ। ਅੱਜ ਕੱਲ੍ਹ ਲੋਕਾਂ ਦਾ ਮਤਲਬ ਹੀ ਇਹ ਰਹਿ ਗਿਆ, ਕੰਮ ਹੀ ਇਹ ਰਹਿ ਗਿਆ ਕਿ ਮਤਲਬ ਕੱਢੋ, ਬੰਦਾ ਛੱਡੋ। ਬੰਦਾ ਚੰਗੀ ਤਰ੍ਹਾਂ ਵਰਤਦਾ, ਆਪਣੇ ਤੋਂ ਮਤਲਬ ਕੱਢਦਾ, ਜਦੋਂ ਆਪਾਂ ਉਹਦਾ ਚੰਗਾ ਕਰ ਲਿਆ, ਉਹ ਤੋਂ ਬਾਅਦ ਆਪਾਂ ਨੂੰ ਪੁੱਛਦਾ ਨਹੀਂ ਕਿ ਤੂੰ ਕੌਣ, ਮੈਂ ਕੌਣ। ਕਈ ਵਾਰੀ ਉਹਦੇ ਪਿੱਛੇ ਆਪਾਂ ਨੂੰ ਜੁੱਤੀਆਂ ਖਾਣੀਆਂ ਪੈ ਜਾਂਦੀਆਂ ਨੇ। ਪਹਿਲਾਂ ਤਾਂ ਕਹਿੰਦੇ ਸੀ ਨੇਕੀ ਕਰ ਦਰਿਆ ਮੇ ਡਾਲ, ਅੱਜ ਕੱਲ੍ਹ ਤਾਂ ਇਹ ਕਹਿੰਦੇ ਆ ਕਿ ਨੇਕੀ ਕਰ ਤੇ ਜੁੱਤੀਆਂ ਖਾ, ਮੈਂ ਵੀ ਖਾਧੀਆਂ ਤੂੰ ਵੀ ਖਾ। ਇਹ ਕੰਮ ਹੋਇਆ ਪਿਆ। ਅਸੀਂ ਜਿਸ ਦਾ ਜਿੰਨਾ ਮਰਜ਼ੀ ਚੰਗਾ ਕਰ ਲਈਏ, ਉਹਨੇ ਸਾਡੇ ਜੁੱਤੀਆਂ ਮਾਰਨੀਆਂ ਹੀ ਮਾਰਨੀਆਂ, ਹੈਨਾ? ਤੁਸੀਂ ਆਪ ਹੀ ਦੇਖ ਲਿਓ, ਕਿਸੇ ਦੀ ਜਿੱਦਾਂ ਮਰਜ਼ੀ ਹੈਲਪ ਕਰਕੇ ਦੇਖ ਲਓ, ਕਿਸੇ ਨੂੰ ਸਟੈਂਡ ਕਰਨ ਚ ਉਹਦੀ ਹੈਲਪ ਕਰ ਲਓ, ਜਦੋਂ ਅਗਲੇ ਦੇ ਚੰਗੇ ਦਿਨ ਆ ਜਾਂਦੇ ਨੇ, ਅਗਲਾ ਪੁੱਛਣੋਂ ਹਟ ਜਾਂਦਾ। ਜਦੋਂ ਬੰਦੇ ਦੀ ਜੇਬ 'ਚ ਚਾਰ ਪੈਸੇ ਆਏ ਤਾਂ ਸਿੱਧੇ ਮੂੰਹ ਗੱਲ ਨਹੀਂ ਕਰਦਾ। ਇਹ ਦੁਨੀਆ ਦੀ ਆਦਤ ਬਣ ਚੁੱਕੀ ਆ। ਇਹਨੂੰ ਮੈਂ ਇੱਕ ਮਾੜੀ ਆਦਤ ਕਹਿ ਸਕਦੀ ਹਾਂ। ਇਹ ਕਹਿ ਸਕਦੀ ਹਾਂ ਕਿ ਇਨਸਾਨੀਅਤ ਨਾਮ ਦੀ ਚੀਜ਼ ਮਰਦੀ ਜਾ ਰਹੀ ਆ। ਇਸ ਕਰਕੇ ਕਿਸੇ ਦਾ ਚੰਗਾ ਕਰਨ ਤੋਂ ਪਹਿਲਾਂ ਵੀ ਸੌ ਵਾਰੀ ਸੋਚ ਲਓ। ਪਰ ਅਸੀਂ ਆ ਜਿਨ੍ਹਾਂ ਨੂੰ ਇਹ ਆਦਤ ਹੁੰਦੀ ਆ ਕਿਸੇ ਦਾ ਕਰਨ ਦੀ, ਉਹ ਬੰਦਾ ਨਹੀਂ ਸੁਧਰ ਸਕਦਾ। ਉਹਨੂੰ ਆਦਤ ਹੁੰਦੀ ਹੁੰਦੀ ਆ, ਉਹਨੂੰ ਭਾਵੇਂ ਲੱਖ ਜੁੱਤੀਆਂ ਪੈ ਜਾਣ, ਉਹਨੇ ਫੇਰ ਕਿਸੇ ਲਈ ਭਲਾ ਸੋਚਣਾ ਹੀ ਸੋਚਣਾ। ਸੋ ਆਦਤ ਜਿੱਦਾਂ ਦੀ ਮਰਜ਼ੀ ਹੋਵੇ, ਜ਼ਰੂਰੀ ਨਹੀਂ ਕਿਸੇ ਨੂੰ ਹੁਣ ਨਸ਼ੇ ਦੀ ਆਦਤ ਪੈ ਜਾਂਦੀ ਆ, ਨਹੀਂ ਛੁੱਟਦੀ, ਬਹੁਤ ਔਖੀ ਹੈ, ਪਰ ਇਨਸਾਨ ਹਿੰਮਤ ਕਰੇ ਤਾਂ ਆਦਤਾਂ ਛੋੜ ਸਕਦਾ ਹੌਲੀ ਹੌਲੀ ਜਿਹੜੀਆਂ ਬੁਰੀਆਂ ਨੇ। ਪਰ ਜਿਹੜੀਆਂ ਚੰਗੀਆਂ ਆਦਤਾਂ ਨੇ ਉਹ ਦੂਜਿਆਂ ਤੋਂ ਸਿੱਖ ਲੈਣੀਆਂ ਚਾਹੀਦੀਆਂ ਨੇ, ਜਿਹੜੀਆਂ ਮਾੜੀਆਂ ਆਦਤਾਂ ਨੇ ਉਹ ਸਾਨੂੰ ਹੌਲੀ ਹੌਲੀ ਛੱਡਣੀਆਂ ਚਾਹੀਦੀਆਂ ਨੇ। ਕੋਸ਼ਿਸ਼ ਕਰਨੀ ਚਾਹੀਦੀ ਆ, ਅਸੀਂ ਨਹੀਂ ਵੀ ਛੱਡ ਸਕਦੇ ਕਿਉਂਕਿ ਆਦਤਾਂ ਪੱਕ ਜਾਂਦੀਆਂ ਨੇ, ਫੇਰ ਵੀ ਕੋਸ਼ਿਸ਼ ਤੇ ਕੋਸ਼ਿਸ਼, ਕੋਸ਼ਿਸ਼ ਤੇ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਵੀ ਇਹ ਆਦਤ ਅਸੀਂ ਛੱਡ ਦਈਏ। ਚੁਗਲੀ ਦੀ ਆਦਤ ਛੱਡ ਦਈਏ, ਨਿੰਦਿਆ ਦੀ ਆਦਤ ਛੱਡ ਦਈਏ, ਹਨਾ, ਕਿਸੇ ਦਾ ਬੁਰਾ ਸੋਚਣ ਦੀ ਆਦਤ ਛੱਡ ਦਈਏ। ਤੇ ਜੇ ਅਸੀਂ ਇਹੋ ਜਿਹੀਆਂ ਆਦਤਾਂ ਤੇ ਧਿਆਨ ਦਈਏ, ਛੱਡ ਦਈਏ, ਜੇ ਛੁੱਟਣਗੀਆਂ ਨਹੀਂ ਤਾਂ ਘੱਟੋ ਘੱਟ ਉਹ ਘੱਟ ਤਾਂ ਹੋਣਗੀਆਂ, ਹੈਨਾ? ਜਦੋਂ ਅਸੀਂ ਕੋਸ਼ਿਸ਼ ਕਰਦੇ ਹਾਂ ਤਾਂ ਇੱਕ ਨਾ ਇੱਕ ਦਿਨ ਤਾਂ ਉਹਦੇ 'ਚ ਜ਼ਰੂਰ ਸਫਲ ਹੋ ਜਾਂਦੇ ਹਾਂ।
ਤੇ ਹੌਲੀ ਹੌਲੀ ਕਰਦੇ ਜਿਵੇਂ ਘਟਣਗੀਆਂ, ਇੱਕ ਦਿਨ ਉਹ ਖਤਮ ਹੋ ਜਾਣਗੀਆਂ। ਸੋ ਜਿਨ੍ਹਾਂ ਨੂੰ ਮਾੜੀਆਂ ਆਦਤਾਂ ਪਈਆਂ ਹੋਈਆਂ ਨੇ, ਕੋਈ ਵੀ ਕਿਸੇ ਕਿਸਮ ਦੀ ਮਾੜੀ ਆਦਤ ਆ, ਜ਼ਿਆਦਾ ਬੋਲਣ ਦੀ, ਝੂਠ ਬੋਲਣ ਦੀ, ਚੁਗਲੀ ਦੀ, ਨਿੰਦਿਆ ਦੀ, ਕਿਸੇ ਵੀ ਤਰ੍ਹਾਂ ਦੀ, ਹੈਨਾ, ਗਵਾਂਢੀਆਂ ਨੂੰ ਪਰੇਸ਼ਾਨ ਕਰਨ ਦੀ, ਇਹ ਛੋਟੀਆਂ-ਛੋਟੀਆਂ ਆਦਤਾਂ ਹੀ ਤੁਹਾਨੂੰ ਅੱਗੇ ਜਾ ਕੇ ਮੁਸੀਬਤਾਂ 'ਚ ਪਾ ਦਿੰਦੀਆਂ ਨੇ। ਸੋ ਅੱਜ ਤੋਂ ਹੀ ਕੋਸ਼ਿਸ਼ ਕਰੋ ਜਿਹੜੀ ਵੀ ਬੁਰੀ ਆਦਤ ਹੈ ਤੁਹਾਨੂੰ, ਉਹਨੂੰ ਖਤਮ ਕਰਨ ਦੀ, ਉਹਨੂੰ ਘਟਾਉਣਾ ਸ਼ੁਰੂ ਕਰ ਦਿਓ ਤੇ ਇੱਕ ਦਿਨ ਜ਼ਰੂਰ ਉਹ ਤੁਹਾਡੇ ਤੋਂ ਛੁੱਟ ਜਾਵੇਗੀ ਜੇ ਤੁਸੀਂ ਕੋਸ਼ਿਸ਼ ਕਰੋਗੇ। ਤੇ ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਲਿਖ ਕੇ ਭੇਜੋ ਕਿਸ ਨੂੰ ਕਿਹੜੀ-ਕਿਹੜੀ ਆਦਤ ਹੈ, ਚੰਗੀ ਆਦਤ ਹੈ ਜਾਂ ਮਾੜੀ ਆਦਤ ਆ। ਜੇ ਤੁਹਾਨੂੰ ਕੋਈ ਮਾੜੀ ਆਦਤ ਹੈਗੀ ਆ, ਤੁਸੀਂ ਕਮੈਂਟਾਂ 'ਚ ਲਿਖ ਕੇ ਭੇਜੋ, ਹੋ ਸਕਦਾ ਸਾਡੇ ਕੋਲ ਕੋਈ ਉਹਦਾ ਸੋਲੂਸ਼ਨ ਹੋਵੇ, ਅਸੀਂ ਫੇਰ ਵੀਡੀਓ ਬਣਾ ਕੇ ਪਾਵਾਂਗੇ। ਤੇ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਓ, ਕਿਉਂਕਿ ਸੁਣ ਕੇ ਹੋ ਸਕਦਾ ਹਨਾ ਕੋਈ ਕੋਸ਼ਿਸ਼ ਕਰੇ ਆਪਣੀ ਕੋਈ ਮਾੜੀ ਆਦਤ ਛੱਡਣ ਦੀ। ਸੋ ਮੇਰੀ ਤਾਂ ਇੰਨੀ ਕੁ ਕੋਸ਼ਿਸ਼ ਹੈ ਜੀ, ਬਾਕੀ ਤੁਸੀਂ ਜਿਨ੍ਹਾਂ ਨੇ ਫੋਲੋ ਕਰਨਾ ਜੀ ਫੋਲੋ ਕਰ ਸਕਦੇ ਹੋ। ਤੁਹਾਡੀ Babbal Kaur ਇਦਾਂ ਦੇ ਹੀ ਵੀਡੀਓਜ਼ ਲੈ ਕੇ ਤੁਹਾਡੇ ਲਈ ਆਂਦੇ ਰਵਾਂਗੇ। Thank you, ਤੁਸੀਂ ਇੰਨਾ ਟਾਈਮ ਦੇ ਕੇ ਵੀਡੀਓ ਵਾਚ ਕੀਤੀ, ਧੰਨਵਾਦ, ਸਤਿ ਸ਼੍ਰੀ ਅਕਾਲ।